ਹੈ। ਲਓ ਵੀ ਦੋਸਤੋ, ਬੜੇ ਮੈਸੇਜ ਵੀ ਆਉਂਦੇ ਆ ਆਪਣੇ ਦੋਸਤਾਂ ਮਿੱਤਰਾਂ ਦੇ, ਬੜੇ ਭਰਾਵਾਂ ਦੇ ਵੀ ਮੈਸੇਜ ਆਉਂਦੇ ਆ, ਗੱਲਾਂ ਵੀ ਆਪਣੀਆਂ ਆਮ ਹੀ ਸੋਸ਼ਲ ਮੀਡੀਆ ਤੇ ਚੱਲਦੀਆਂ ਰਹਿੰਦੀਆਂ ਕਿ ਆਪਦੇ ਬੰਦੇ ਨੂੰ ਤੁਸੀਂ ਸਪੋਰਟ ਨਹੀਂ ਕਰਦੇ। ਅੱਜ ਅਸੀਂ ਆਪਦੇ ਗੁਰੂ ਦੇ ਖਾਲਸੇ ਦੇ ਕੋਲ ਖੜੇ ਆ, ਬਾਈ ਦੇ ਕੋਲੇ ਮੇਲੇ ਮਾਘੀ ਦੀ ਜਿਹੜੀ ਉਹ ਸ਼ੁਰੂਆਤ ਹੋ ਗਈ ਆ ਤੇ ਘੋੜਿਆਂ ਦੀ ਮੰਡੀ ਦੇ ਵਿੱਚ ਇਸ ਟਾਈਮ ਬਾਈ ਨੇ ਆਪਦੀ ਜਿਹੜੀ ਉਹ ਦੁਕਾਨ ਲਾਈ ਵੀ ਆ। ਸਾਰੀ ਗੱਲਬਾਤ ਕਰਾਂਗੇ ਕਿੱਥੋਂ ਆਏ ਆ ਖਾਲਸਾ ਜੀ ਦੇ ਨਾਲ, ਤੇ ਤੁਸੀਂ ਵੀ ਸਪੋਰਟ ਕਰਨੀ ਜੇ ਤੁਸੀਂ ਵੀਡੀਓ ਵੇਖਣੇ ਆ ਤੇ ਇਸ ਤੋਂ ਬਾਅਦ ਤੁਸੀਂ ਮੇਲੇ ਤੇ ਆਉਣਾ ਤੇ ਘੋੜੀਆਂ ਵਾਲੀ ਮੰਡੀ ਜਦੋਂ ਆਏ ਤੇ ਖਾਲਸਾ ਜੀ ਦੇ ਕੋਲ ਆਇਓ, ਜੋ ਜਿਹੜੀ ਗੁੜ ਵਾਲੀ ਚਾਹ, ਸਪੈਸ਼ਲ ਚਾਹ ਤੇ ਬਾਕੀ ਹੋਰ ਕੀ ਕੁਝ ਹੁੰਦਾ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ
ਕਿਹੜੀ ਜਗ੍ਹਾ ਤੋਂ ਆਏ?
ਆਪਣਾ ਪਿੰਡ ਜੰਗੀ ਰਾਣਾ ਜੀ।
ਜੰਗੀ ਰਾਣਾ, ਠੀਕ ਹੈ, ਗਿੱਦੜਬਾਹਾ।
ਜੰਗੀ ਰਾਣਾ, ਹਾਂਜੀ ਹਾਂਜੀ, ਗਿੱਦੜਬਾਹਾ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਜ਼ਿਲ੍ਹਾ ਮੁਕਤਸਰ ਹੀ ਪੈਂਦਾ?
ਨਹੀਂ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਠਿੰਡਾ, ਹਾਂਜੀ।
ਜ਼ਿਲ੍ਹਾ ਬਠਿੰਡੇ ਚ ਆ ਗਿਆ। ਅੱਛਾ, ਜੰਗੀ ਰਾਣਾ ਆ ਗਿਆ ਬਠਿੰਡੇ, ਪਿਉਰੀ ਆ ਗਿਆ ਮੁਕਤਸਰ ਚ।
ਮੁਕਤਸਰ ਦੇ ਵਿੱਚ, ਮੁਕਤਸਰ ਦੇ ਵਿੱਚ, ਹਾਂਜੀ ਹਾਂਜੀ।
ਠੀਕ ਹੈ ਜੀ, ਕੀ ਕੁਛ ਅੱਜ ਲੈ ਕੇ ਆਏ ਹੋ?
ਅੱਜ ਆਪਣੇ ਕੋਲ ਹੈਗੀ ਆ ਗੁੜ ਵਾਲੀ ਚਾਹ ਤੇ ਸਿੰਪਲ ਚਾਹ।
ਠੀਕ ਹੈ ਜੀ, ਸੇਮ।
ਇੱਕ ਆਪਾਂ ਕੇਸਰ ਵਾਲਾ ਦੁੱਧ ਕਾੜ ਕੇ ਆਪ ਕੋਲੇ ਖੜ ਕੇ ਧਾਰ ਕਢਵਾ ਕੇ ਦੁੱਧ ਲੈ ਕੇ ਆਉਨੇ ਆ, ਫਿਰ ਉਹਨੂੰ ਕਾੜਦੇ ਆ, ਕੇਸਰ ਪਾਉਣੇ ਆ, ਡਰਾਈ ਫਰੂਟ ਪਾਉਣੇ ਆ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ ਜੀ, ਠੀਕ ਹੈ ਜੀ,
ਕੋਈ ਉਹਦੇ ਵਿੱਚ ਇਸ਼ੂ ਨਹੀਂ ਹੈਗਾ। ਇੱਕ ਨੰਬਰ ਚੀਜ਼ ਛਕਾ ਰਹੇ ਆ, ਪਰ ਚੜ੍ਹਦੀ ਕਲਾ ਲੱਗਾ ਵਧੀਆ।
ਠੀਕ ਹੈ ਜੀ। ਖਾਲਸਾ ਜੀ, ਜਿਵੇਂ ਮੈਂ ਦੇਖਿਆ ਤੁਸੀਂ ਇੱਥੇ ਬੈਠੇ ਸੀਗੇ, ਚਲੋ ਹਜੇ ਤਾਂ ਇੱਥੇ ਵੈਸੇ ਵੀ ਘੱਟ ਆ, ਪਰ ਜੇ ਜਿਵੇਂ ਆਪਣੇ ਪੰਜਾਬੀ ਆ ਜਾਂ ਕੋਈ ਹੋਰ ਲੋਕ ਆ ਜਿਹੜੇ ਬਾਹਰੀ ਆਪਾਂ ਮਜ਼ਦੂਰ ਕਹਿ ਦਿੰਦੇ ਆ, ਚੱਲ ਵੀ ਜਿਹੜੇ ਰੇਹੜੀਆਂ ਲਾਉਂਦੇ ਆ, ਉਹਨਾਂ ਕੋਲੇ ਬੜਾ ਇਕੱਠ ਹੁੰਦਾ, ਬੜਾ ਉਹ ਤੁਹਾਨੂੰ ਭਰਵਾਂ ਹੁੰਗਾਰਾ ਮਿਲੀ ਜਾਂਦਾ ਇਸ ਚੀਜ਼ ਦਾ?
ਹਾਂਜੀ। ਨਹੀਂ ਮਾਰੇ, ਇਹ ਗੱਲ ਹੈਗੀ ਹੈਗੀ ਵੀ ਹਾਂ, ਪ੍ਰਵਾਸੀਆਂ ਨੂੰ ਜ਼ਿਆਦਾ, ਸਾਡੇ ਵੱਲ ਘੱਟ ਹੈ।
ਫਰਕ ਪੈਂਦਾ? ਘੱਟ ਆ।
ਹਾਂ, ਪ੍ਰਵਾਸੀਆਂ ਨੂੰ ਜ਼ਿਆਦਾ ਪਹਿਰਾ ਕਰ ਰਹੇ ਆ, ਸਾਡੇ ਵੱਲ ਅਸੀਂ ਸਫਾਈ ਵਾਲੀ ਚੀਜ਼ ਦੇ ਰਹੇ ਹਾਂ, ਸਾਥੋਂ ਤਾਂ ਵੀ ਨਹੀਂ ਛਕ ਰਿਹਾ ਕੋਈ।
ਅੱਛਾ, ਇਹ ਚੀਜ਼ ਦਾ ਹੋ ਜਾਂਦਾ।
ਹਾਂ, ਜੇ ਅਸੀਂ ਚੰਗੀ ਚੀਜ਼ ਵੇਚ ਰਹੇ ਹਾਂ ਤਾਂ ਤਾਂ ਵੀ ਕੋਈ ਨਹੀਂ ਛਕਣਾ ਨਹੀਂ ਚਾਹੁੰਦਾ।
ਹੂੰ, ਠੀਕ ਹੈ।
ਉਧਰਲੇ ਪਾਸੇ ਤਮਾਕੂ ਦਾ ਸਾਰਾ ਪਹਿਰਾ ਨਾਲ ਚੱਲ ਰਿਹਾ, ਸਭ ਕੁਝ ਉਹਨਾਂ ਤੋਂ ਛਕਦੇ ਆ। ਅਸੀਂ ਇੱਕ ਨੰਬਰ ਦੁੱਧ, ਸਾਰਾ ਕੁਝ ਇੱਕ ਨੰਬਰ ਦੇ ਰਿਹਾ, ਤਾਂ ਵੀ ਕੋਈ ਟਾਮਾ ਆ ਰਿਹਾ।
ਹੂੰ, ਚਾਮਾ ਆ ਰਿਹਾ, ਨਾਲੇ ਚੀਜ਼ ਚੰਗੀ ਆ।
ਹਾਂ, ਇੱਕ ਨੰਬਰ ਚੀਜ਼ ਆ, ਕਿਤੋਂ ਮਰਜ਼ੀ ਚੈੱਕ ਹੋਵੇ, ਇੱਕ ਨੰਬਰ ਕੁਆਲਿਟੀ।
ਹਾਂ, ਠੀਕ ਹੈ। ਤੇ ਮਾੜਾ ਜਿਹਾ ਦਿਖਾ ਦਿਓ ਸਾਨੂੰ ਕੀ ਕੁਛ ਹੈ ਜੀ।
ਆ ਚੈੱਕ ਕਰ ਲਓ ਭਾਈ,
ਲਓ ਜੀ, ਆਹ ਕੀ ਪਾਇਆ ਵਾ ਜੀ?
ਇਹ ਕੇਸਰ ਉੱਤੇ ਆਪਣੇ ਚੁਬਾਰੇ ਲੱਗੇ ਹੋਏ ਆ, ਵਿੱਚ ਛੇ ਸੱਤ ਤਰ੍ਹਾਂ ਦਾ ਡਰਾਈ ਫਰੂਟ ਪਾਇਆ ਹੋਇਆ ਹੈਗਾ,
ਹਾਂਜੀ, ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਬਦਾਮ, ਮਗਜ, ਪਿਸਤੇ।
ਹੂੰ, ਕਦੋਂ ਤੋਂ ਕਰ ਰਹੇ ਆ ਜੀ ਇਹ ਕੰਮ?
ਇਹ ਅਸੀਂ ਹੁਣੀ ਚਾਲੂ, ਨਵਾਂ ਹੀ ਚਾਲੂ ਕਰਿਆ।
ਨਵਾਂ ਹੀ।
ਹਾਂਜੀ,
ਅੱਜ ਕਿਵੇਂ ਇੱਥੇ ਪਹਿਲਾ ਦਿਨ?
ਅੱਜ ਸਾਨੂੰ ਦੂਜਾ ਦਿਨ ਆ।
ਦੂਜਾ ਦਿਨ।
ਹਾਂਜੀ,
ਕਿਵੇਂ ਦਾ ਮਾਹੌਲ ਆ, ਮੰਡੀ ਕਿਵੇਂ ਲੱਗਦੀ ਆ, ਮੇਲਾ ਕਿਵੇਂ ਲੱਗਦਾ?
ਮੇਲਾ ਤਾਂ ਊਂ ਵਧੀਆ ਭਰ ਰਿਹਾ, ਪਰ ਸਾਡਾ ਮਾਹੌਲ ਠੰਡਾ ਹੈ ਜੀ।
ਹੂੰ, ਠੰਡਾ ਮਾਹੌਲ, ਹਜੇ ਆਉਣੀ ਜਾਣੀ ਵੀ ਘੱਟ ਹੋਈ ਆ।
ਹਾਂ, ਆਉਣੀ ਚੱਲ ਚੱਲ ਰਿਹਾ ਹਜੇ, ਕੱਲ ਗਿਆਰਾਂ ਬਾਰਾਂ ਤੇਰਾਂ ਨੂੰ ਪਤਾ ਲੱਗ ਜਾਣਾ ਸਾਰਾ।
ਠੀਕ ਹੈ, ਤੇ ਇਹ ਤੁਸੀਂ ਨਹੀਂ ਜ਼ਰੂਰ ਸਾਥ ਦੇਣਗੇ ਜੀ, ਵੀਡੀਓ ਅਸੀਂ ਅਪਲੋਡ ਕਰ ਦਿਆਂਗੇ।
ਹਾਂ, ਵੀ ਕੀ ਲੋਕ ਸਾਥ ਦਿੰਦੇ ਸਾਡਾ ਕਿ ਕਿਵੇਂ ਆ।
ਤੇ ਖਾਲਸਾ ਜੀ, ਇਹ ਜ਼ਰੂਰ ਦੱਸਿਓ, ਇਹ ਤੋਂ ਪਹਿਲਾਂ ਤੁਸੀਂ ਪਹਿਲਾਂ ਵੀ ਲਾਉਂਦੇ ਰਹੇ ਕਿਤੇ, ਕਿਆ ਇੱਥੋਂ ਹੀ ਸ਼ੁਰੂ ਕੀਤਾ?
ਪਹਿਲੀ ਵਾਰ ਪਹਿਰਾ ਸ਼ੁਰੂ ਕਰਿਆ।
ਇੱਥੋਂ ਹੀ ਸ਼ੁਰੂ ਕੀਤਾ।
ਹਾਂਜੀ ਹਾਂਜੀ।
ਲਓ ਜੀ, ਪਹਿਲੀ ਵਾਰੀ ਇੱਥੋਂ ਹੀ ਸ਼ੁਰੂ ਕੀਤਾ ਤੇ ਗੁਰੂ ਦੀ ਨਗਰੀ ਦੇ ਵਿੱਚੋਂ ਬਾਬਾ ਜੀ ਨੇ ਸ਼ੁਰੂ ਕੀਤਾ ਤੇ ਆਸ਼ੀਰਵਾਦ ਆ ਜਿਹੜਾ ਉਹ ਵਾਹਿਗੁਰੂ ਦਾ ਲੈ ਕੇ, ਤੇ ਤੁਸੀਂ ਸਪੋਰਟ ਜ਼ਰੂਰ ਕਰਨੀ ਆ। ਥਾਂ ਤੁਹਾਨੂੰ ਮੈਂ ਇਹ ਦੱਸ ਦਿੰਨਾ ਕਿਹੜਾ ਬਣੂਗਾ। ਇਹ ਨਾਮੀ ਘੋੜਾ ਇੱਥੇ ਨੇੜੇ ਮੈਨੂੰ ਲੱਗਦਾ ਸ਼ਾਇਦ ਇਹ ਔਨ ਰੋਡ ਹੀ ਆ, ਕੋਈ ਹੈ, ਨੇੜੇ ਹੈ ਨਹੀਂਗਾ। ਤੇ ਇੱਕ ਗੋਲ ਟੈਂਕੀ ਆ ਗਈ ਨੇੜੇ, ਦਿਖਾਈ ਬਾਈ, ਬੈਕ ਸਾਈਡ ਗੋਲ ਟੈਂਕੀ ਦੇ, ਤੇ ਇੱਕ ਇਸ ਪਾਸੇ ਸ਼ੈਲਰ ਆ। ਜਦੋਂ ਆਪਾਂ ਜਿੱਥੇ ਆਪਣੇ ਪਹਿਲਾਂ ਸ਼ੋਅ ਹੁੰਦੇ ਹੁੰਦੇ ਸੀ ਨਾ, ਜਿਹੜੇ ਸ਼ੋਅ ਹੁੰਦੇ ਸੀਗੇ, ਤੇ ਉਹ ਸ਼ੋਆਂ ਵਾਲੀ ਸਟੇਜ ਨੂੰ ਜਦੋਂ ਆਪਾਂ ਜਾਂਦੇ ਆ ਤੇ ਇੱਕ ਕੰਨੀ ਦੇ ਉੱਤੇ ਕਾਰਨਰ ਦੇ ਉੱਤੇ ਜਿਹੜਾ ਇਹ ਬਾਬਾ ਜੀ ਦੀ ਸਟਾਲ ਲੱਗੀ ਵੀ ਆ, ਤੇ ਤੁਸੀਂ ਇੱਥੇ ਜ਼ਰੂਰ ਆਇਓ, ਆ ਕੇ ਦੇਖਿਓ ਤੇ ਟੇਸਟ ਕਰਿਓ ਬਾਬਾ ਜੀ ਦੇ ਜਿੰਨੇ ਵੀ ਇਹ ਪ੍ਰੋਡਕਟ ਲੈ ਕੇ ਆਏ ਆ। ਤੇ ਸਪੋਰਟ ਕਰਨੀ ਸਾਡੀ ਬਣਦੀ ਆ, ਕਿਉਂਕਿ ਅਸੀਂ ਹੋਰ ਫਾਲਤੂ ਚੀਜ਼ਾਂ ਤੇ ਬੜਾ ਕੁਝ ਖਰਚ ਕਰ ਦਿੰਦੇ ਆ, ਬੜਾ ਉਹ ਕਰਦੇ ਆ। ਖਾਲਸਾ ਜੀ, ਪਰਿਵਾਰ ਕਿਵੇਂ ਆ? ਪਰਿਵਾਰ ਦੇ ਵਿੱਚ ਕੌਣ ਕੌਣ ਆ ਜੀ?
ਦੋ ਬੇਟੀਆਂ ਨੇ, ਇੱਕ ਭਚੰਗੀ ਹੈ, ਬੇਬੇ ਆ, ਬਾਪੂ ਆ,
ਠੀਕ ਹੈ, ਠੀਕ ਹੈ ਜੀ। ਅੱਜ ਇੱਥੇ ਕੌਣ ਕੌਣ ਆਏ?
ਮਾਤਾ ਜੀ ਤੇ ਅਸੀਂ।
ਹੂੰ ਕਿੰਨੇ ਦਿਨ ਆਉਂਗੇ?
ਉਰੇ ਅਸੀਂ ਜਿੰਨਾ ਦਿਨ ਮੇਲਾ ਚੱਲੂ ਉਹਨਾਂ ਦਿਨ ਇੱਥੇ ਆ, ਸੋਲਾਂ ਸਤਾਰਾਂ ਤਰੀਕ।
ਸੋਲਾਂ ਸਤਾਰਾਂ ਤਰੀਕ।
ਹਾਂਜੀ ਹਾਂ,
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕੁਝ ਕਹਿਣਾ ਹੋਵੇ ਸੰਗਤ ਨੂੰ ਜੀ?
ਬਸ ਇਹੀ ਹੈ ਵੀ ਅਸੀਂ ਤੁਹਾਨੂੰ ਇੱਕ ਵਧੀਆ ਚੀਜ਼ ਛਕਾ ਰਹੇ ਹਾਂ, ਤੁਹਾਡੀ ਸਿਹਤ ਨੂੰ ਵੀ ਅੱਗੇ ਕੋਈ ਨੁਕਸਾਨ ਨਹੀਂ ਪਹੁੰਚਾ ਰਹੇ। ਇਸ ਕਰਕੇ ਆਨੇ ਵੀ ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਸਾਡੇ ਕੋਲੇ ਆਓ।
ਹੂੰ ਠੀਕ ਹੈ ਜੀ।
ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ।